ਅੱਜ ਸਾਲ ਦੋ ਹਜ਼ਾਰ ਪੱਚੀ ਦਾ ਆਖਰੀ ਦਿਨ, ਯਾਨੀ ਕਿ ਇਕੱਤੀ ਦਸੰਬਰ, ਔਰ ਇਸ ਸਾਲ ਨੂੰ ਅਲਵਿਦਾ ਆਖਣ ਵਾਸਤੇ ਔਰ ਨਵੇਂ ਸਾਲ ਨੂੰ welcome ਕਹਿਣ ਵਾਸਤੇ ਆਪੋ ਆਪਣੇ ਅੰਦਾਜ਼ ਨਾਲ ਲੋਕ ਜਿਹੜਾ ਕਿ ਜਸ਼ਨ ਮਨਾਉਂਦੇ ਨੇ। ਤੇ ਸਭ ਤੋਂ ਵੱਖਰਾ ਅੰਦਾਜ਼ ਹੈ Jagmohan Kanojia ਦਾ, ਜਿਹੜੇ ਕਿ ਮਸ਼ਹੂਰ ਪਤੰਗਸਾਜ਼ ਨੇ, ਕਿਉਂਕਿ ਜਿਹੜਾ ਵੀ ਕੋਈ ਤਿਉਹਾਰ ਹੁੰਦਾ ਹੈ ਜਾਂ ਕੋਈ ਵੱਡਾ ਇਵੈਂਟ ਹੁੰਦਾ ਦੇਸ਼ ਅੰਦਰ, ਤਾਂ ਉਦੋਂ ਇਹ ਆਪਣੀਆਂ ਪਤੰਗਾਂ ਦੇ ਜ਼ਰੀਏ ਉਸ ਇਵੈਂਟ ਦੀਆਂ ਜਿਹੜੀ ਕਿ ਉਹ ਵਧਾਈਆਂ ਦਿੰਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ, ਇਸ ਵਾਰ ਵੀ ਉਹਨਾਂ ਨੇ ਪਤੰਗਾਂ ਤਿਆਰ ਕੀਤੀਆਂ ਹੈਪੀ ਨਿਊ ਈਅਰ ਦੀਆਂ, ਔਰ ਇੱਕ ਬਹੁਤ ਵੱਡਾ ਸੁਨੇਹਾ ਪੀਸ, ਯਾਨੀ ਕਿ ਸ਼ਾਂਤੀ ਦਾ ਸੁਨੇਹਾ ਦਿੰਦੇ ਹੋਏ ਦਿਖਾਈ ਦੇ ਰਹੇ ਨੇ ਆਪਣੀਆਂ ਕਾਈਟਸ ਦੇ ਜ਼ਰੀਏ। ਤਾਂ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਹਰ ਵਾਰੀ ਤੁਹਾਡਾ ਅੰਦਾਜ਼ ਇੱਕ ਵੱਖਰਾ ਅੰਦਾਜ਼ ਹੁੰਦਾ ਹੈ। ਤੁਸੀਂ ਬਹੁਤ ਮਿਹਨਤ ਕਰਦੇ ਹੋ, ਜਨੂੰਨ ਦੇ ਹੱਦ ਤੱਕ ਜਾਂਦੇ ਹੋ, ਆਪਣੀਆਂ ਪਤੰਗਾਂ ਦੇ ਜ਼ਰੀਏ ਤੁਸੀਂ ਲੋਕਾਂ ਨੂੰ ਨਵਾਂ ਸਾਲ ਮੁਬਾਰਕ ਕਹਿ ਰਹੇ ਹੋ। ਕੀ ਕਹੋਗੇ ਇਸ ਬਾਰੇ?
ਸਾਰੇ ਦ- Dainik Savera ਦੇ ਸਾਰੇ ਦਰਸ਼ਕਾਂ ਨੂੰ ਮੇਰਾ ਨਮਸਕਾਰ। ਮੇਰਾ ਨਾਮ Jagmohan Kanojia ਜੀ। ਇਹ ਜੀ ਜਿਸ ਜਿਹੜਾ ਅੱਜ ਨਵਾਂ ਸਾਲ ਕੱਲ੍ਹ ਮਨਾਇਆ ਜਾ ਰਿਹਾ ਦੋ ਹਜ਼ਾਰ ਛੱਬੀ, ਉਹਦੇ ਆਗਮਨ ਦੇ ਉੱਤੇ ਮੈਂ ਸਾਰਿਆਂ ਨੂੰ ਵਧਾਈ ਦਿੱਤੀ ਹੈ ਦੋ ਹਜ਼ਾਰ ਛੱਬੀ ਤੇ ਦੋ ਹਜ਼ਾਰ ਪੱਚੀ ਨੂੰ ਮੈਂ ਬਾਏ ਬਾਏ ਕੀਤਾ, ਅਲਵਿਦਾ ਕਹਿ ਕੇ ਨਵੀਆਂ ਪਤੰਗਾਂ ਬਣਾਈਆਂ ਨੇ। ਦੋ ਹਜ਼ਾਰ ਛੱਬੀ ਦੀਆਂ ਮੈਂ ਦੋ ਸਪੈਸ਼ਲ ਪਤੰਗਾਂ ਬਣਾਈਆਂ ਨੇ, ਜਿਸ 'ਚ ਮੈਂ ਸ਼ਾਂਤੀ ਦਾ ਸੰਦੇਸ਼ ਦਿੱਤਾ ਤੇ ਮੈਂ ਆਸ਼ਾ ਕਰਦਾ ਕਿ ਜਿਹੜਾ ਦੋ ਹਜ਼ਾਰ ਛੱਬੀ ਸਾਡੇ ਵਾਸਤੇ ਬਹੁਤ ਸ਼ਾਂਤੀਪੂਰਵਕ ਚੜ੍ਹੇਗਾ, ਖੁਸ਼ੀਆਂ ਭਰਿਆ ਹੋਏਗਾ ਤੇ ਸਾਰਿਆਂ ਨੂੰ ਮੈਂ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਦਿੰਦਾ ਜੀ।
ਅੱਛਾ Jagmohan ਜੀ, ਇਹ ਦੱਸੋ ਦੋ ਹਜ਼ਾਰ ਪੱਚੀ ਤੁਹਾਡੇ ਵਾਸਤੇ ਕਿਸ ਤਰ੍ਹਾਂ ਦਾ ਰਿਹਾ?
ਦੋ ਹਜ਼ਾਰ ਪੱਚੀ ਕੁਛ ਮਾੜਾ ਵੀ ਰਿਹਾ, ਕੋਈ ਇੰਨਾ ਅੱਛਾ ਵੀ ਨਹੀਂ ਰਿਹਾ। ਅਸੀਂ ਇਹ ਕਹਿੰਦੇ ਕਿ ਜਿਸ ਤਰ੍ਹਾਂ ਹਿੰਦੁਸਤਾਨ ਪਾਕਿਸਤਾਨ ਦਾ ਯੁੱਧ ਲੱਗਾ ਜਾਂ ਸਾਡੇ ਬਹੁਤ ਕਲਾਕਾਰ ਜਿਹੜੇ ਅੱਛੇ ਗਾਇਕਾਰ ਸੀਗੇ, ਉਹਨਾਂ ਦੀ ਦੋ ਹਜ਼ਾਰ ਪੱਚੀ ਦੇ ਵਿੱਚ ਡੈਥ ਹੋਈ ਹੈ। ਪਰ ਅਸੀਂ ਕਹਿੰਦੇ ਇੱਥੇ ਕੋਈ ਖੁਸ਼ਖਬਰੀ ਐਸੀ ਹੋਵੇ ਕਿ ਸਾਨੂੰ ਜਿਹੜਾ ਸਾਲ ਹੈਗਾ ਸ਼ਾਂਤੀਮਈ ਹੋਵੇ, ਬਿਲਕੁਲ ਸੁੱਖ ਭ- ਭਰਿਆ ਹੋਵੇ ਸਾਰਿਆਂ ਲਈ। ਇਸ ਕਰਕੇ ਮੈਂ ਜਿਹੜੇ ਸਾਰੇ ਲੋਕੀ ਆਪਣੇ ਆਪਣੇ ਜਸ਼ਨ ਮਨਾ ਰਹੇ ਨੇ ਆਪਣੇ ਤਰੀਕੇ ਨਾਲ, ਮੈਂ ਜੀ ਪਤੰਗਾਂ ਬਣਾ ਕੇ ਨਵੀਆਂ ਵੱਡੀਆਂ ਕੋਈ ਛੇ ਫੁੱਟ ਤੋਂ ਲੈ ਕੇ ਤਿੰਨ ਫੁੱਟ ਤੱਕ ਦੀਆਂ ਮੈਂ ਪਤੰਗਾਂ ਬਣਾਈਆਂ। ਪਤੰਗਾਂ ਬਣਾ ਕੇ ਮੈਂ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੋ ਹਜ਼ਾਰ ਛੱਬੀ ਦੀਆਂ ਬਹੁਤ ਬਹੁਤ ਸ਼ੁਭਕਾਮਨਾ ਤੇ ਬਹੁਤ ਬਹੁਤ ਵਧਾਈ ਦਿੱਤੀ ਹੈ ਤੇ ਮੈਂ ਚਾਹੁੰਦਾ ਕਿ ਜਿਹੜਾ ਸਾਲ ਹੈ ਖੁਸ਼ੀਆਂ ਭਰਿਆ ਸਾਰਿਆਂ ਵਾਸਤੇ ਆਵੇ ਜੀ।
Jagmohan ਜੀ, ਇਹ ਦੱਸੋ, ਹਰ ਕਿਸੇ ਦਾ ਹਰ ਸਾਲ ਨਵੇਂ ਸਾਲ ਵਿੱਚ ਟੀਚਾ ਰਹਿੰਦਾ ਜ਼ਿੰਦਗੀ ਦਾ ਇੱਕ ਵੀ ਆਹ ਜਿਹੜਾ ਇਸ ਸਾਲ ਅਸੀਂ ਗੋਲ ਅਚੀਵ ਕਰਨਾ ਹੈ, ਤੁਸੀਂ ਕੀ ਟੀਚਾ ਮਿੱਥਿਆ?
ਅਸੀਂ ਟੀਚਾ ਇਹੀ ਮਿੱਥਿਆ ਜੀ, ਜਿਹੜਾ ਦੋ ਹਜ਼ਾਰ ਛੱਬੀ ਬਹੁਤ ਵਧੀਆ ਚੜ੍ਹੇ, ਸਾਡੀਆਂ ਜਿਹੜੀਆਂ ਜਿੰਨੀਆਂ ਵੀ ਸਾਡੀਆਂ ਅੱਜ ਤੱਕ ਦੇ ਰੁਕੇ ਹੋਏ ਕੰਮ ਸਾਰੇ ਹੋਣ, ਸਾਰੀਆਂ ਸਾਡੀਆਂ ਮਨੋਕਾਮਨਾਵਾਂ ਪੂਰਨ ਪੂਰਨ ਹੋਣ, ਸਾਡੇ ਦੇਸ਼ ਵਾਸੀ ਸਾਰੇ ਖੁਸ਼ ਰਹਿਣ, ਭਾਰਤ ਵਾਸੀ, ਅੰਮ੍ਰਿਤ ਵਾਸੀ, ਅੰਮ੍ਰਿਤਸਰ ਵਾਸੀ ਸਾਰੇ ਖੁਸ਼ ਰਹਿਣ। ਖੁਸ਼ੀਆਂ ਭਰਿਆ ਤਿਉਹਾਰ ਜਿਹੜਾ ਹੈਗਾ ਮਨਾਉਣ ਜਾ ਰਹੇ ਹਾਂ, ਜਿਹੜਾ ਨਵਾਂ ਸਾਲ ਹੈ ਕੱਲ੍ਹ ਜਾ ਰਿਹਾ, ਤੇ ਉਹਦੇ ਉੱਤੇ ਮੈਂ ਪਤੰਗਾਂ ਬਣਾ ਕੇ ਸਾਰਿਆਂ ਨੂੰ ਇੱਕ ਵਾਰੀ ਫਿਰ ਸ਼ੁਭਕਾਮਨਾਵਾਂ ਦਿੰਦਾ ਜੀ।
ਅੱਛਾ, ਮੈਂ ਇਹ ਜਦੋਂ ਇੰਟਰਵਿਊ ਸ਼ੁਰੂ ਕੀਤੀ ਮੈਂ ਉਦੋਂ ਇਹ ਆਖਿਆ ਸੀ ਵੀ ਤੁਹਾਡਾ ਇੱਕ ਵੱਖਰਾ ਅੰਦਾਜ਼ ਹੁੰਦਾ ਹੈ ਤੇ ਤੁਸੀਂ ਬਹੁਤ ਸਾਰੇ ਮਿਹਨਤ ਕਰਦੇ ਹੋ ਪਤੰਗਾਂ 'ਤੇ, ਜਨੂੰਨ ਹੈ।
ਤੇ ਅ, ਇਸ ਵਾਰ ਵੀ ਤੁਸੀਂ ਅ, ਜਨੂੰਨ ਦੀ ਹੱਦ ਤੱਕ ਪਤੰਗਾਂ ਤਿਆਰ ਕੀਤੀ, ਕਿੰਨਾ ਸਮਾਂ ਲੱਗ ਜਾਂਦਾ?
ਇਹ ਜੀ ਮੈਨੂੰ ਪਤੰਗਾਂ ਬਣਾਉਣ ਦੇ ਵਿੱਚ ਮੈਨੂੰ ਘੱਟੋ ਘੱਟ ਪੰਦਰਾਂ ਵੀਹ ਦਿਨ ਲੱਗ ਜਾਂਦੇ ਨੇ। ਜਿਹੜੀਆਂ ਮੇਰੀਆਂ ਪਤੰਗਾਂ ਸਮਾਜਿਕ ਹੁੰਦੀਆਂ ਅਤੇ ਮੈਂ ਸੁਨੇਹੇ ਵਾਲੀਆਂ ਹੁੰਦੀਆਂ, ਵਧਾਈ ਵਾਲੀਆਂ ਹੁੰਦੀਆਂ, ਸ਼ੁਭ ਕਾਮਨਾ ਵਾਸਤੇ ਜਿਹੜੀਆਂ ਮੈਂ ਪਤੰਗਾਂ ਬਣਾਉਂਦਾ, ਮੇਰੀਆਂ ਪਤੰਗਾਂ ਸਾਰਿਆਂ ਦੀਆਂ ਪਤੰਗਾਂ ਤੋਂ ਵੱਖਰੀਆਂ ਹੁੰਦੀਆਂ। ਕੋਈ ਤਾਂ ਪਤੰਗਾਂ ਬਣਾਉਂਦੇ ਨੇ ਆਪਣੇ ਉਡਾਨ ਵਾਸਤੇ, ਪਰ ਮੈਂ ਉਡਾਨ ਵਾਸਤੇ ਨਹੀਂ ਬਣਾਉਂਦਾ, ਸਿਰਫ ਆਪਣੀ ਪ੍ਰਦਰਸ਼ਨੀ 'ਚ ਲਗਾ ਕੇ ਆਪਣੇ ਦੇਸ਼ ਵਾਸੀਆਂ ਨੂੰ ਵਧਾਈਆਂ ਅਤੇ ਸ਼ੁਭ ਕਾਮਨਾਵਾਂ ਦਿੰਦਾ।
ਅੱਛਾ, ਇਹ ਦੱਸੋ, ਜਦੋਂ ਅ, ਲੋਕ ਪਤੰਗ ਅ, ਅ, ਜਿਹੜੇ ਦੇ ਸ਼ੌਕੀਨ ਅ, ਲੋਕ ਨੇ ਤੁਹਾਡੇ ਤਾਈਂ ਪਹੁੰਚਦੇ ਨੇ, ਜਦੋਂ ਤੁਹਾਡੀ ਪ੍ਰਦਰਸ਼ਨੀਆਂ ਵਿੱਚ ਪਤੰਗਾਂ ਦੀ ਤਾਰੀਫ ਹੁੰਦੀ, ਫਿਰ ਕਿਸ ਤਰ੍ਹਾਂ ਦਾ ਲੱਗਦਾ?
ਬਹੁਤ ਅੱਛਾ ਲੱਗਦਾ ਜੀ। ਇਹਦੇ ਵਿੱਚ ਮੈਨੂੰ ਪਤੰਗਾਂ ਬਣਾਉਣ 'ਚ ਮੈਨੂੰ ਕੋਈ ਇਨਕਮ ਨਹੀਂ ਹੈ। ਮੈਂ ਆਪਣੀ ਜੇਬ ਦੇ ਵਿੱਚੋਂ ਪੈਸੇ ਖਰਚ ਕਰਕੇ ਪਤੰਗਾਂ ਤਿਆਰ ਕਰਦਾ, ਇੰਨੇ ਇੰਨੇ ਪੈਸੇ ਲਗਾਉਂਦਾ, ਪਰ ਜਦੋਂ ਬੱਚੇ, ਛੋਟੇ ਛੋਟੇ ਬੱਚੇ ਪਤੰਗਾਂ ਦੇਖਣ ਆਉਂਦੇ, ਜਿਵੇਂ ਨਵੇਂ ਸਾਲ ਦੀਆਂ ਹੋ ਗਈਆਂ ਜਾਂ ਪੰਦਰਾਂ ਅਗਸਤ ਦੀਆਂ ਹੋ ਗਈਆਂ, ਦੇਸ਼ ਭਗਤੀ ਦੀਆਂ ਹੋ ਗਈਆਂ, ਕ੍ਰਿਕਟਰਾਂ ਦੀਆਂ ਹੋ ਗਈਆਂ, ਉਹਨਾਂ ਦੀ ਮੈਂ ਪਤੰਗਾਂ ਬਣਾਉਂਦਾ। ਜਦੋਂ ਬੱਚੇ ਪੇਰੈਂਟਸ ਦੇ ਨਾਲ ਆਉਂਦੇ ਨੇ ਅਤੇ ਵੇਖ ਕੇ ਬਹੁਤ ਖੁਸ਼ ਹੁੰਦੇ, ਉਹਨਾਂ ਦੀ ਖੁਸ਼ੀ ਵੇਖ ਕੇ ਮੇਰੇ ਜਿਹੜੇ ਪੈਸੇ ਸਾਰੇ ਵਸੂਲੇ ਜਾਂਦੇ ਨੇ ਅਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਕਿ ਮੈਂ ਕਲਾਕਾਰੀ ਕਰਕੇ ਸਭ ਦਾ ਮਨ ਮੋਹ ਲਿਆ ਜੀ।
ਬਿਲਕੁਲ, ਮਤਲਬ ਪੈਸਾ ਨਹੀਂ, ਕਲਾਕਾਰ ਨੂੰ ਆਪਣੀ ਸ਼ੋਹਰਤ ਚਾਹੀਦੀ ਵੀ ਕਲਾਕਾਰ ਦੀ ਜਿਹੜੀ ਚੀਜ਼ ਬਣਾਈ ਹੋਈ ਉਸ ਦੀ ਲੋਕ ਤਾਰੀਫ ਕਰ ਦਿੰਦੇ, ਤੁਹਾਨੂੰ ਸਭ ਕੁਝ ਆ ਗਿਆ ਵਿੱਚ।
ਜੀ ਬਿਲਕੁਲ ਜੀ, ਮੈਂ ਜੀ ਜ਼ਿੰਦਗੀ ਦੇ ਵਿੱਚ ਕਲਾਕਾਰੀ ਕਰ ਨਾਮ ਕਮਾਇਆ, ਮੈਂ ਪੈਸਾ ਨਹੀਂ ਕਮਾਇਆ। ਇਸ ਕਰਕੇ ਮੈਂ ਬਹੁਤ ਖੁਸ਼ ਹਾਂ, ਬਹੁਤ ਖੁਸ਼ ਨਸੀਬ ਆ ਕਿ ਮੈਂ ਭਾਰਤ ਵਿੱਚ ਜਨਮ ਲਿਆ। ਸਾਡਾ ਭਾਰਤ ਦੇਸ਼ ਬਹੁਤ ਵਧੀਆ ਹੈਗਾ, ਇਹਦੇ ਨਾਲ ਦਾ ਦੇਸ਼ ਕੋਈ ਨਹੀਂ ਹੈ। ਅਤੇ ਇਸ ਕਰਕੇ ਮੈਂ ਜਿਹੜੀ ਵੀ ਕਲਾਕਾਰੀ ਕਰਦਾ ਆਪਣੇ ਭਾਰਤ ਵਾਸਤੇ ਕਰਦਾ, ਜਿਹੜੀ ਵੀ ਕੋਈ ਰਾਸ਼ਟਰੀ ਕਰਦਾ ਤਾਂ ਭਾਰਤ ਦਾ ਝੰਡਾ ਲਗਾ ਕੇ ਆਪਣੇ ਭਾਰਤ ਦਾ, ਆਪਣੇ ਪੰਜਾਬ ਦਾ ਅਤੇ ਆਪਣੇ ਅੰਮ੍ਰਿਤਸਰ ਦਾ ਨਾਂ ਰੋਸ਼ਨ ਕਰ ਰਿਹਾ ਜੀ।
ਹੁਣ ਤੁਸੀਂ ਅ, ਜਿਹੜੇ ਲੋਕ ਤੁਹਾਨੂੰ ਅ, ਸੁਣ ਰਹੇ ਨੇ, ਵੇਖ ਰਹੇ ਨੇ, ਕੀ ਕਹੋਗੇ ਉਹਨਾਂ ਲੋਕਾਂ ਨੂੰ? ਦੋ ਹਜ਼ਾਰ ਛੱਬੀ ਹੁਣ ਜਿਹੜਾ ਬਿਲਕੁਲ ਆਨ ਸਿਰ ਤੇ ਖੜਾ, ਕੱਲ ਦੋ ਹਜ਼ਾਰ ਛੱਬੀ ਦਾ ਪਹਿਲਾ ਦਿਨ ਹੈ।
ਮੈਂ ਇਹੀ ਕਹਿੰਦਾ ਜੀ, ਜਿਹੜਾ ਦੋ ਹਜ਼ਾਰ ਛੱਬੀ ਆ ਸਭ ਤੋਂ ਸਭ ਤੋਂ ਬਹੁਤ ਵਧੀਆ ਚੱਲੇ, ਜਿਹੜੇ ਬਹੁਤ ਵਧੀਆ ਚੜ੍ਹੇ, ਸਭ ਤੋਂ ਵੱਧ ਖੁਸ਼ੀਆਂ ਭਰਿਆ ਆਵੇ। ਜਿਹੜੇ ਸਾਡੇ ਭਰਾ ਕੁਝ ਨਸ਼ਿਆਂ 'ਚ ਪਏ ਨੇ, ਉਹ ਵੀ ਇਹਨੂੰ ਛੱਡ ਕੇ ਦੋ ਹਜ਼ਾਰ ਛੱਬੀ ਦੇ ਵਿੱਚ ਇੱਕ ਨਵੀਂ ਸ਼ਪਥ ਲੈਣ ਕਿ ਆਪਾਂ ਨਸ਼ਾ ਛੱਡ ਕੇ ਅਤੇ ਅਸੀਂ ਕਲਾਕਾਰੀ ਵੱਲ ਜਾਵਾਂਗੇ ਜਾਂ ਉਹ ਕੰਮ ਕਰਾਂਗੇ ਜਿਹਦੇ ਨਾਲ ਸਾਡੇ ਦੇਸ਼ ਦਾ ਨਾਂ ਰੋਸ਼ਨ ਹੋਵੇ ਜੀ।
ਨਵੀਂ ਸ਼ੁਰੂਆਤ ਜ਼ਿੰਦਗੀ ਦੀ। ਮਿਹਰਬਾਨੀ, thank you ਜੀ। ਤਾਂ ਬਿਲਕੁਲ ਅ, ਨਵਾਂ ਸਾਲ ਨਵੀਂ ਸ਼ੁਰੂਆਤ ਅ, ਬਿਲਕੁਲ ਹੋਣੀ ਚਾਹੀਦੀ ਹੈ, ਕਿਉਂਕਿ ਅ, ਹਰ ਸਾਲ ਕੋਈ ਨਾ ਕੋਈ ਨਵਾਂ ਟੀਚਾ ਜ਼ਰੂਰ ਮਿੱਥਿਆ ਜਾਂਦਾ ਹੈ ਔਰ ਅ, ਲੋਕਾਂ ਨੂੰ ਚਾਹੀਦਾ ਹੈ, ਚਲੋ ਜਿਹੜਾ ਵੀ ਅ, ਦੋ ਹਜ਼ਾਰ ਪੱਚੀ ਦਾ ਹੁਣ ਅੱਜ ਆਖਰੀ ਦਿਨ ਹੈ, ਜੇਕਰ ਕੋਈ ਖੱਟੀਆਂ ਮਿੱਠੀਆਂ ਯਾਦਾਂ ਨੇ ਉਹਨੂੰ ਭੁਲਾਉਣ ਤੇ ਅੱਗੋਂ ਆਪਣੀ ਆਉਣ ਵਾਲੀ ਜ਼ਿੰਦਗੀ ਬਾਰੇ ਕੋਈ ਵੱਡਾ ਗੋਲ ਰੱਖਣਗੇ ਤਾਂ ਹੀ ਅਚੀਵ ਹੋਏਗਾ। ਜਿੱਥੇ ਤੱਕ ਗੱਲ ਪਤੰਗਸਾਜ਼ Jagmohan ਸਨੋ- Kanojia ਦੀ ਹੈ, ਉਹਨਾਂ ਵੱਲੋਂ ਵੀ ਇਸ ਵਾਰ ਨਵੇਂ ਸਾਲ ਨੂੰ ਲੈ ਕੇ ਜਿਹੜਾ ਕਿ welcome ਅ, ਵਾਸਤੇ ਪਤੰਗਾਂ ਜਿਹੜੀਆਂ ਤਿਆਰ ਕੀਤੀਆਂ ਗਈਆਂ, ਬਹੁਤ ਖੂਬਸੂਰਤ ਪਤੰਗਾਂ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ। ਕਰੀਬ ਕਰੀਬ ਜੇ ਗੱਲ ਕਰ ਲਈਏ ਛੇ ਫੁੱਟ ਦੀ ਪਤੰਗ ਤਿਆਰ ਕੀਤੀ ਗਈ ਇਹਨਾਂ ਵੱਲੋਂ। ਕਾਫੀ ਸਾਰਾ ਮਟੀਰੀਅਲ ਲੱਗਦਾ, ਮਿਹਨਤ ਵੀ ਲੱਗਦੀ ਹੈ, ਪਰ ਕਲਾਕਾਰ ਦੀ ਜੇਕਰ ਤਾਰੀਫ ਹੋ ਜਾਏ ਕੰਮ ਦੀ ਤਾਂ ਉਸ ਵਿੱਚ ਸਾਰਾ ਕੁਝ ਆ ਜਾਂਦਾ ਹੈ। ਇਸ ਕਰਕੇ ਜਨੂੰਨ ਦੀ ਹੱਦ ਤੱਕਣ ਇਹ ਜਿਹੜੀ ਕਿ ਆਪਣੀ ਕਲਾਕਾਰੀ ਅ, ਨੂੰ ਉਹ ਅ, ਲੋਕਾਂ ਤੱਕਣ ਲੈ ਕੇ ਜਾਂਦੇ ਨੇ ਤੇ ਅ, ਜੋ ਵੀ ਵੱਡਾ ਕੋਈ ਇਵੈਂਟ ਹੁੰਦਾ ਹੈ ਤਾਂ ਉਸ ਇਵੈਂਟ 'ਤੇ ਆਪਣੀ ਪਤੰਗਾਂ ਦੇ ਜ਼ਰੀਏ ਲੋਕਾਂ ਨੂੰ ਜ਼ਰੂਰ ਵਧਾਈ ਦਿੰਦੇ ਨੇ ਤੇ ਇਸ ਵਾਰ ਉਹਨਾਂ ਨੇ ਨਵੇਂ ਸਾਲ ਦੀ ਵਧਾਈ ਜਿਹੜੀ ਕਿ ਆਪਣੀਆਂ ਖੂਬਸੂਰਤ ਪਤੰਗਾਂ ਦੇ ਜ਼ਰੀਏ ਜਿਹੜੀ ਕਿ ਲੋਕਾਂ ਨੂੰ ਦਿੱਤੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
ਅੱਜ ਸਾਲ ਦੋ ਹਜ਼ਾਰ ਪੱਚੀ ਦਾ ਆਖਰੀ ਦਿਨ, ਯਾਨੀ ਕਿ ਇਕੱਤੀ ਦਸੰਬਰ, ਔਰ ਇਸ ਸਾਲ ਨੂੰ ਅਲਵਿਦਾ ਆਖਣ ਵਾਸਤੇ ਔਰ ਨਵੇਂ ਸਾਲ ਨੂੰ welcome ਕਹਿਣ ਵਾਸਤੇ ਆਪੋ ਆਪਣੇ ਅੰਦਾਜ਼ ਨਾਲ ਲੋਕ ਜਿਹੜਾ ਕਿ ਜਸ਼ਨ ਮਨਾਉਂਦੇ ਨੇ। ਤੇ ਸਭ ਤੋਂ ਵੱਖਰਾ ਅੰਦਾਜ਼ ਹੈ Jagmohan Kanojia ਦਾ, ਜਿਹੜੇ ਕਿ ਮਸ਼ਹੂਰ ਪਤੰਗਸਾਜ਼ ਨੇ, ਕਿਉਂਕਿ ਜਿਹੜਾ ਵੀ ਕੋਈ ਤਿਉਹਾਰ ਹੁੰਦਾ ਜਾਂ ਕੋਈ ਵੱਡਾ ਇਵੈਂਟ ਹੁੰਦਾ ਦੇਸ਼ ਅੰਦਰ, ਤਾਂ ਉਦੋਂ ਇਹ ਆਪਣੀਆਂ ਪਤੰਗਾਂ ਦੇ ਜ਼ਰੀਏ ਉਸ ਇਵੈਂਟ ਦੀਆਂ ਜਿਹੜੀ ਕਿ ਉਹ ਵਧਾਈਆਂ ਦਿੰਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ, ਇਸ ਵਾਰ ਵੀ ਉਹਨਾਂ ਨੇ ਪਤੰਗਾਂ ਤਿਆਰ ਕੀਤੀਆਂ ਹੈਪੀ ਨਿਊ ਈਅਰ ਦੀਆਂ, ਔਰ ਇੱਕ ਬਹੁਤ ਵੱਡਾ ਸੁਨੇਹਾ ਪੀਸ, ਯਾਨੀ ਕਿ ਸ਼ਾਂਤੀ ਦਾ ਸੁਨੇਹਾ ਦਿੰਦੇ ਹੋਏ ਦਿਖਾਈ ਦੇ ਰਹੇ ਨੇ ਆਪਣੀਆਂ ਕਾਈਟਸ ਦੇ ਜ਼ਰੀਏ। ਤਾਂ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਹਰ ਵਾਰੀ ਤੁਹਾਡਾ ਅੰਦਾਜ਼ ਇੱਕ ਵੱਖਰਾ ਅੰਦਾਜ਼ ਹੁੰਦਾ ਹੈ। ਤੁਸੀਂ ਬਹੁਤ ਮਿਹਨਤ ਕਰਦੇ ਹੋ, ਜਨੂੰਨ ਦੇ ਹੱਦ ਤੱਕ ਜਾਂਦੇ ਹੋ, ਆਪਣੀਆਂ ਪਤੰਗਾਂ ਦੇ ਜ਼ਰੀਏ ਤੁਸੀਂ ਲੋਕਾਂ ਨੂੰ ਨਵਾਂ ਸਾਲ ਮੁਬਾਰਕ ਕਹਿ ਰਹੇ ਹੋ। ਕੀ ਕਹੋਗੇ ਇਸ ਬਾਰੇ?
ਸਾਰੇ ਦ- Dainik Savera ਸਾਰੇ ਦਰਸ਼ਕਾਂ ਨੂੰ ਮੇਰਾ ਨਮਸਕਾਰ। ਮੇਰਾ ਨਾਮ Jagmohan Kanojia ਜੀ। ਇਹ ਜੀ ਜਿਸ ਜਿਹੜਾ ਅੱਜ ਨਵਾਂ ਸਾਲ ਕੱਲ੍ਹ ਮਨਾਇਆ ਜਾ ਰਿਹਾ ਦੋ ਹਜ਼ਾਰ ਛੱਬੀ, ਉਹਦੇ ਆਗਮਨ ਦੇ ਉੱਤੇ ਮੈਂ ਸਾਰਿਆਂ ਨੂੰ ਵਧਾਈ ਦਿੱਤੀ ਹੈ ਦੋ ਹਜ਼ਾਰ ਛੱਬੀ ਤੇ ਦੋ ਹਜ਼ਾਰ ਪੱਚੀ ਨੂੰ ਮੈਂ ਬਾਏ ਬਾਏ ਕੀਤਾ, ਅਲਵਿਦਾ ਕਹਿ ਕੇ ਨਵੀਆਂ ਪਤੰਗਾਂ ਬਣਾਈਆਂ ਨੇ। ਦੋ ਹਜ਼ਾਰ ਛੱਬੀ ਦੀਆਂ ਮੈਂ ਦੋ ਸਪੈਸ਼ਲ ਪਤੰਗਾਂ ਬਣਾਈਆਂ ਨੇ, ਜਿਸ 'ਚ ਮੈਂ ਸ਼ਾਂਤੀ ਦਾ ਸੰਦੇਸ਼ ਦਿੱਤਾ ਤੇ ਮੈਂ ਆਸ਼ਾ ਕਰਦਾ ਕਿ ਜਿਹੜਾ ਦੋ ਹਜ਼ਾਰ ਛੱਬੀ ਸਾਡੇ ਵਾਸਤੇ ਬਹੁਤ ਸ਼ਾਂਤੀਪੂਰਵਕ ਚੜ੍ਹੇਗਾ, ਖੁਸ਼ੀਆਂ ਭਰਿਆ ਹੋਏਗਾ, ਤੇ ਸਾਰਿਆਂ ਨੂੰ ਮੈਂ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਦਿੰਦਾ ਜੀ।
ਅੱਛਾ ਜਗਮੋਹਨ ਜੀ, ਇਹ ਦੱਸੋ ਦੋ ਹਜ਼ਾਰ ਪੱਚੀ ਤੁਹਾਡੇ ਵਾਸਤੇ ਕਿਸ ਤਰ੍ਹਾਂ ਦਾ ਰਿਹਾ?
ਦੋ ਹਜ਼ਾਰ ਪੱਚੀ ਕੁਛ ਮਾੜਾ ਵੀ ਰਿਹਾ, ਕੋਈ ਇੰਨਾ ਅੱਛਾ ਵੀ ਨਹੀਂ ਰਿਹਾ। ਅਸੀਂ ਇਹ ਕਹਿੰਦੇ ਕਿ ਜਿਸ ਤਰ੍ਹਾਂ ਹਿੰਦੁਸਤਾਨ ਪਾਕਿਸਤਾਨ ਦਾ ਯੁੱਧ ਲੱਗਾ ਜਾਂ ਸਾਡੇ ਬਹੁਤ ਕਲਾਕਾਰ ਜਿਹੜੇ ਅੱਛੇ ਗਾਇਕਾਰ ਸੀਗੇ, ਉਹਨਾਂ ਦੀ ਦੋ ਹਜ਼ਾਰ ਪੱਚੀ ਦੇ ਵਿੱਚ ਡੈਥ ਹੋਈ ਹੈ। ਪਰ ਅਸੀਂ ਕਹਿੰਦੇ ਇੱਥੇ ਕੋਈ ਖੁਸ਼ਖਬਰੀ ਐਸੀ ਹੋਵੇ ਕਿ ਸਾਨੂੰ ਜਿਹੜਾ ਸਾਲ ਹੈਗਾ ਸ਼ਾਂਤੀਮਈ ਹੋਵੇ, ਬਿਲਕੁਲ ਸੁੱਖ ਭ- ਭਰਿਆ ਹੋਵੇ ਸਾਰਿਆਂ ਲਈ। ਇਸ ਕਰਕੇ ਮੈਂ ਜਿਹੜੇ ਸਾਰੇ ਲੋਕੀ ਆਪਣੇ ਆਪਣੇ ਜਸ਼ਨ ਮਨਾ ਰਹੇ ਨੇ ਆਪਣੇ ਤਰੀਕੇ ਨਾਲ, ਮੈਂ ਜੀ ਪਤੰਗਾਂ ਬਣਾ ਕੇ ਨਵੀਆਂ ਵੱਡੀਆਂ ਕੋਈ ਛੇ ਫੁੱਟ ਤੋਂ ਲੈ ਕੇ ਤਿੰਨ ਫੁੱਟ ਤੱਕ ਦੀਆਂ ਮੈਂ ਪਤੰਗਾਂ ਬਣਾਈਆਂ। ਪਤੰਗਾਂ ਬਣਾ ਕੇ ਮੈਂ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੋ ਹਜ਼ਾਰ ਛੱਬੀ ਦੀਆਂ ਬਹੁਤ ਬਹੁਤ ਸ਼ੁਭਕਾਮਨਾ ਤੇ ਬਹੁਤ ਬਹੁਤ ਵਧਾਈ ਦਿੱਤੀ ਹੈ, ਤੇ ਮੈਂ ਚਾਹੁੰਦਾ ਕਿ ਜਿਹੜਾ ਸਾਲ ਹੈ ਖੁਸ਼ੀਆਂ ਭਰਿਆ ਸਾਰਿਆਂ ਵਾਸਤੇ ਆਵੇ ਜੀ।
ਜਗਮੋਹਨ ਜੀ, ਇਹ ਦੱਸੋ, ਹਰ ਕਿਸੇ ਦਾ ਹਰ ਸਾਲ ਨਵੇਂ ਸਾਲ ਵਿੱਚ ਟੀਚਾ ਰਹਿੰਦਾ ਜ਼ਿੰਦਗੀ ਦਾ ਇੱਕ ਵੀ ਆਹ ਜਿਹੜਾ ਇਸ ਸਾਲ ਅਸੀਂ ਗੋਲ ਅਚੀਵ ਕਰਨਾ ਹੈ, ਤੁਸੀਂ ਕੀ ਟੀਚਾ ਮਿੱਥਿਆ?
ਅਸੀਂ ਟੀਚਾ ਆਈ ਮਿੱਥਿਆ ਜੀ ਜਿਹੜਾ ਦੋ ਹਜ਼ਾਰ ਛੱਬੀ ਬਹੁਤ ਵਧੀਆ ਚੜ੍ਹੇ, ਸਾਡੀਆਂ ਜਿਹੜੀਆਂ ਜਿੰਨੀਆਂ ਵੀ ਸਾਡੀਆਂ ਅੱਜ ਤੱਕ ਦੇ ਰੁਕੇ ਹੋਏ ਕੰਮ ਸਾਰੇ ਹੋਣ, ਸਾਰੀਆਂ ਸਾਡੀਆਂ ਮਨੋਕਾਮਨਾਵਾਂ ਪੂਰਨ ਪੂਰਨ ਹੋਣ, ਸਾਡੇ ਦੇਸ਼ ਵਾਸੀ ਸਾਰੇ ਖੁਸ਼ ਰਹਿਣ, ਭਾਰਤ ਵਾਸੀ, ਅੰਮ੍ਰਿਤ ਵਾਸੀ, ਅੰਮ੍ਰਿਤਸਰ ਵਾਸੀ ਸਾਰੇ ਖੁਸ਼ ਰਹਿਣ। ਖੁਸ਼ੀਆਂ ਭਰਿਆ ਤਿਉਹਾਰ ਜਿਹੜਾ ਹੈਗਾ ਮਨਾਉਣ ਜਾ ਰਹੇ ਹਾਂ, ਜਿਹੜਾ ਨਵਾਂ ਸਾਲ ਹੈ ਕੱਲ੍ਹ ਜਾ ਰਿਹਾ, ਤੇ ਉਹਦੇ ਉੱਤੇ ਮੈਂ ਪਤੰਗਾਂ ਬਣਾ ਕੇ ਸਾਰਿਆਂ ਨੂੰ ਇੱਕ ਵਾਰੀ ਫਿਰ ਸ਼ੁਭਕਾਮਨਾਵਾਂ ਦਿੰਦਾ ਜੀ।
ਅੱਛਾ, ਮੈਂ ਇਹ ਜਦੋਂ ਇੰਟਰਵਿਊ ਸ਼ੁਰੂ ਕੀਤੀ ਮੈਂ ਉਦੋਂ ਇਹ ਆਖਿਆ ਸੀ ਵੀ ਤੁਹਾਡਾ ਇੱਕ ਵੱਖਰਾ ਅੰਦਾਜ਼ ਹੁੰਦਾ ਹੈ ਤੇ ਤੁਸੀਂ ਬਹੁਤ ਸਾਰੇ ਮਿਹਨਤ ਕਰਦੇ ਹੋ ਪਤੰਗਾਂ 'ਤੇ, ਜਨੂੰਨ ਹੈ।
ਤੇ ਅ, ਇਸ ਵਾਰ ਵੀ ਤੁਸੀਂ ਅ, ਜਨੂੰਨ ਦੀ ਹੱਦ ਤੱਕ ਪਤੰਗਾਂ ਤਿਆਰ ਕੀਤੀ, ਕਿੰਨਾ ਸਮਾਂ ਲੱਗ ਜਾਂਦਾ?
ਇਹ ਜੀ ਮੈਨੂੰ ਪਤੰਗਾਂ ਬਣਾਉਣ ਦੇ ਵਿੱਚ ਮੈਨੂੰ ਘੱਟੋ ਘੱਟ ਪੰਦਰਾਂ ਵੀਹ ਦਿਨ ਲੱਗ ਜਾਂਦੇ ਨੇ। ਜਿਹੜੀਆਂ ਮੇਰੀਆਂ ਪਤੰਗਾਂ ਸਮਾਜਿਕ ਹੁੰਦੀਆਂ ਅਤੇ ਮੈਂ ਸੁਨੇਹੇ ਵਾਲੀਆਂ ਹੁੰਦੀਆਂ, ਵਧਾਈ ਵਾਲੀਆਂ ਹੁੰਦੀਆਂ, ਸ਼ੁਭ ਕਾਮਨਾ ਵਾਸਤੇ ਜਿਹੜੀਆਂ ਮੈਂ ਪਤੰਗਾਂ ਬਣਾਉਂਦਾ, ਮੇਰੀਆਂ ਪਤੰਗਾਂ ਸਾਰਿਆਂ ਦੀਆਂ ਪਤੰਗਾਂ ਤੋਂ ਵੱਖਰੀਆਂ ਹੁੰਦੀਆਂ। ਕੋਈ ਤਾਂ ਪਤੰਗਾਂ ਬਣਾਉਂਦੇ ਨੇ ਆਪਣੇ ਉਡਾਨ ਵਾਸਤੇ, ਪਰ ਮੈਂ ਉਡਾਨ ਵਾਸਤੇ ਨਹੀਂ ਬਣਾਉਂਦਾ, ਸਿਰਫ ਆਪਣੀ ਪ੍ਰਦਰਸ਼ਨੀ 'ਚ ਲਗਾ ਕੇ ਆਪਣੇ ਦੇਸ਼ ਵਾਸੀਆਂ ਨੂੰ ਵਧਾਈਆਂ ਅਤੇ ਸ਼ੁਭ ਕਾਮਨਾਵਾਂ ਦਿੰਦਾ।
ਅੱਛਾ, ਇਹ ਦੱਸੋ, ਜਦੋਂ ਅ, ਲੋਕ ਪਤੰਗ ਅ, ਅ, ਜਿਹੜੇ ਦੇ ਸ਼ੌਕੀਨ ਅ, ਲੋਕ ਨੇ ਤੁਹਾਡੇ ਤਾਈਂ ਪਹੁੰਚਦੇ ਨੇ, ਜਦੋਂ ਤੁਹਾਡੀ ਪ੍ਰਦਰਸ਼ਨੀਆਂ ਵਿੱਚ ਪਤੰਗਾਂ ਦੀ ਤਾਰੀਫ ਹੁੰਦੀ, ਫਿਰ ਕਿਸ ਤਰ੍ਹਾਂ ਦਾ ਲੱਗਦਾ?
ਬਹੁਤ ਅੱਛਾ ਲੱਗਦਾ ਜੀ। ਇਹਦੇ ਵਿੱਚ ਮੈਨੂੰ ਪਤੰਗਾਂ ਬਣਾਉਣ 'ਚ ਮੈਨੂੰ ਕੋਈ ਇਨਕਮ ਨਹੀਂ ਹੈ। ਮੈਂ ਆਪਣੀ ਜੇਬ ਦੇ ਵਿੱਚੋਂ ਪੈਸੇ ਖਰਚ ਕਰਕੇ ਪਤੰਗਾਂ ਤਿਆਰ ਕਰਦਾ, ਇੰਨੇ ਇੰਨੇ ਪੈਸੇ ਲਗਾਉਂਦਾ, ਪਰ ਜਦੋਂ ਬੱਚੇ, ਛੋਟੇ ਛੋਟੇ ਬੱਚੇ ਪਤੰਗਾਂ ਦੇਖਣ ਆਉਂਦੇ, ਜਿਵੇਂ ਨਵੇਂ ਸਾਲ ਦੀਆਂ ਹੋ ਗਈਆਂ ਜਾਂ ਪੰਦਰਾਂ ਅਗਸਤ ਦੀਆਂ ਹੋ ਗਈਆਂ, ਦੇਸ਼ ਭਗਤੀ ਦੀਆਂ ਹੋ ਗਈਆਂ, ਕ੍ਰਿਕਟਰਾਂ ਦੀਆਂ ਹੋ ਗਈਆਂ, ਉਹਨਾਂ ਦੀ ਮੈਂ ਪਤੰਗਾਂ ਬਣਾਉਂਦਾ। ਜਦੋਂ ਬੱਚੇ ਪੇਰੈਂਟਸ ਦੇ ਨਾਲ ਆਉਂਦੇ ਨੇ ਅਤੇ ਵੇਖ ਕੇ ਬਹੁਤ ਖੁਸ਼ ਹੁੰਦੇ, ਉਹਨਾਂ ਦੀ ਖੁਸ਼ੀ ਵੇਖ ਕੇ ਮੇਰੇ ਜਿਹੜੇ ਪੈਸੇ ਸਾਰੇ ਵਸੂਲੇ ਜਾਂਦੇ ਨੇ ਅਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਕਿ ਮੈਂ ਕਲਾਕਾਰੀ ਕਰਕੇ ਸਭ ਦਾ ਮਨ ਮੋਹ ਲਿਆ ਜੀ।
ਬਿਲਕੁਲ, ਮਤਲਬ ਪੈਸਾ ਨਹੀਂ, ਕਲਾਕਾਰ ਨੂੰ ਆਪਣੀ ਸ਼ੋਹਰਤ ਚਾਹੀਦੀ ਵੀ ਕਲਾਕਾਰ ਦੀ ਜਿਹੜੀ ਚੀਜ਼ ਬਣਾਈ ਹੋਈ ਉਸ ਦੀ ਲੋਕ ਤਾਰੀਫ ਕਰ ਦਿੰਦੇ, ਤੁਹਾਨੂੰ ਸਭ ਕੁਝ ਆ ਗਿਆ ਵਿੱਚ।
ਜੀ ਬਿਲਕੁਲ ਜੀ, ਮੈਂ ਜੀ ਜ਼ਿੰਦਗੀ ਦੇ ਵਿੱਚ ਕਲਾਕਾਰੀ ਕਰ ਨਾਮ ਕਮਾਇਆ, ਮੈਂ ਪੈਸਾ ਨਹੀਂ ਕਮਾਇਆ। ਇਸ ਕਰਕੇ ਮੈਂ ਬਹੁਤ ਖੁਸ਼ ਹਾਂ, ਬਹੁਤ ਖੁਸ਼ ਨਸੀਬ ਹਾਂ ਕਿ ਮੈਂ ਭਾਰਤ ਵਿੱਚ ਜਨਮ ਲਿਆ। ਸਾਡਾ ਭਾਰਤ ਦੇਸ਼ ਬਹੁਤ ਵਧੀਆ ਹੈਗਾ, ਇਹਦੇ ਨਾਲ ਦਾ ਦੇਸ਼ ਕੋਈ ਨਹੀਂ ਹੈ। ਅਤੇ ਇਸ ਕਰਕੇ ਮੈਂ ਜਿਹੜੀ ਵੀ ਕਲਾਕਾਰੀ ਕਰਦਾ ਆਪਣੇ ਭਾਰਤ ਵਾਸਤੇ ਕਰਦਾ, ਜਿਹੜੀ ਵੀ ਕੋਈ ਰਾਸ਼ਟਰੀ ਕਰਦਾ ਤਾਂ ਭਾਰਤ ਦਾ ਝੰਡਾ ਲਗਾ ਕੇ ਆਪਣੇ ਭਾਰਤ ਦਾ, ਆਪਣੇ ਪੰਜਾਬ ਦਾ ਅਤੇ ਆਪਣੇ ਅੰਮ੍ਰਿਤਸਰ ਦਾ ਨਾਂ ਰੋਸ਼ਨ ਕਰ ਰਿਹਾ ਜੀ।
ਹੁਣ ਤੁਸੀਂ ਅ, ਜਿਹੜੇ ਲੋਕ ਤੁਹਾਨੂੰ ਅ, ਸੁਣ ਰਹੇ ਨੇ, ਵੇਖ ਰਹੇ ਨੇ, ਕੀ ਕਹੋਗੇ ਉਹਨਾਂ ਲੋਕਾਂ ਨੂੰ? ਦੋ ਹਜ਼ਾਰ ਛੱਬੀ ਹੁਣ ਜਿਹੜਾ ਬਿਲਕੁਲ ਆਨ ਸਿਰ ਤੇ ਖੜਾ, ਕੱਲ ਦੋ ਹਜ਼ਾਰ ਛੱਬੀ ਦਾ ਪਹਿਲਾ ਦਿਨ ਹੈ।
ਮੈਂ ਇਹੀ ਕਹਿੰਦਾ ਜੀ, ਜਿਹੜਾ ਦੋ ਹਜ਼ਾਰ ਛੱਬੀ ਆ ਸਭ ਤੋਂ ਸਭ ਤੋਂ ਬਹੁਤ ਵਧੀਆ ਚੱਲੇ, ਜਿਹੜੇ ਬਹੁਤ ਵਧੀਆ ਚੜ੍ਹੇ, ਸਭ ਤੋਂ ਵੱਧ ਖੁਸ਼ੀਆਂ ਭਰਿਆ ਆਵੇ। ਜਿਹੜੇ ਸਾਡੇ ਭਰਾ ਕੁਝ ਨਸ਼ਿਆਂ 'ਚ ਪਏ ਨੇ, ਉਹ ਵੀ ਇਹਨੂੰ ਛੱਡ ਕੇ ਦੋ ਹਜ਼ਾਰ ਛੱਬੀ ਦੇ ਵਿੱਚ ਇੱਕ ਨਵੀਂ ਸ਼ਪਥ ਲੈਣ ਕਿ ਆਪਾਂ ਨਸ਼ਾ ਛੱਡ ਕੇ ਅਤੇ ਅਸੀਂ ਕਲਾਕਾਰੀ ਵੱਲ ਜਾਵਾਂਗੇ ਜਾਂ ਉਹ ਕੰਮ ਕਰਾਂਗੇ ਜਿਹਦੇ ਨਾਲ ਸਾਡੇ ਦੇਸ਼ ਦਾ ਨਾਂ ਰੋਸ਼ਨ ਹੋਵੇ ਜੀ।
ਨਵੀਂ ਸ਼ੁਰੂਆਤ ਜ਼ਿੰਦਗੀ ਦੀ। ਮਿਹਰਬਾਨੀ, thank you ਜੀ। ਤਾਂ ਬਿਲਕੁਲ ਅ, ਨਵਾਂ ਸਾਲ ਨਵੀਂ ਸ਼ੁਰੂਆਤ ਅ, ਬਿਲਕੁਲ ਹੋਣੀ ਚਾਹੀਦੀ ਹੈ, ਕਿਉਂਕਿ ਅ, ਹਰ ਸਾਲ ਕੋਈ ਨਾ ਕੋਈ ਨਵਾਂ ਟੀਚਾ ਜ਼ਰੂਰ ਮਿੱਥਿਆ ਜਾਂਦਾ ਹੈ ਔਰ ਅ, ਲੋਕਾਂ ਨੂੰ ਚਾਹੀਦਾ ਹੈ, ਚਲੋ ਜਿਹੜਾ ਵੀ ਅ, ਦੋ ਹਜ਼ਾਰ ਪੱਚੀ ਦਾ ਹੁਣ ਅੱਜ ਆਖਰੀ ਦਿਨ ਹੈ, ਜੇਕਰ ਕੋਈ ਖੱਟੀਆਂ ਮਿੱਠੀਆਂ ਯਾਦਾਂ ਨੇ ਉਹਨੂੰ ਭੁਲਾਉਣ ਤੇ ਅੱਗੋਂ ਆਪਣੀ ਆਉਣ ਵਾਲੀ ਜ਼ਿੰਦਗੀ ਬਾਰੇ ਕੋਈ ਵੱਡਾ ਗੋਲ ਰੱਖਣਗੇ ਤਾਂ ਹੀ ਅਚੀਵ ਹੋਏਗਾ। ਜਿੱਥੇ ਤੱਕ ਗੱਲ ਪਤੰਗਸਾਜ਼ Jagmohan ਸਨੋ- Kanojia ਦੀ ਹੈ, ਉਹਨਾਂ ਵੱਲੋਂ ਵੀ ਇਸ ਵਾਰ ਨਵੇਂ ਸਾਲ ਨੂੰ ਲੈ ਕੇ ਜਿਹੜਾ ਕਿ welcome ਅ, ਵਾਸਤੇ ਪਤੰਗਾਂ ਜਿਹੜੀਆਂ ਤਿਆਰ ਕੀਤੀਆਂ ਗਈਆਂ, ਬਹੁਤ ਖੂਬਸੂਰਤ ਪਤੰਗਾਂ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ। ਕਰੀਬ ਕਰੀਬ ਜੇ ਗੱਲ ਕਰ ਲਈਏ ਛੇ ਫੁੱਟ ਦੀ ਪਤੰਗ ਤਿਆਰ ਕੀਤੀ ਗਈ ਇਹਨਾਂ ਵੱਲੋਂ। ਕਾਫੀ ਸਾਰਾ ਮਟੀਰੀਅਲ ਲੱਗਦਾ, ਮਿਹਨਤ ਵੀ ਲੱਗਦੀ ਹੈ, ਪਰ ਕਲਾਕਾਰ ਦੀ ਜੇਕਰ ਤਾਰੀਫ ਹੋ ਜਾਏ ਕੰਮ ਦੀ ਤਾਂ ਉਸ ਵਿੱਚ ਸਾਰਾ ਕੁਝ ਆ ਜਾਂਦਾ ਹੈ। ਇਸ ਕਰਕੇ ਜਨੂੰਨ ਦੀ ਹੱਦ ਤੱਕਣ ਇਹ ਜਿਹੜੀ ਕਿ ਆਪਣੀ ਕਲਾਕਾਰੀ ਅ, ਨੂੰ ਉਹ ਅ, ਲੋਕਾਂ ਤੱਕਣ ਲੈ ਕੇ ਜਾਂਦੇ ਨੇ ਤੇ ਅ, ਜੋ ਵੀ ਵੱਡਾ ਕੋਈ ਇਵੈਂਟ ਹੁੰਦਾ ਹੈ ਤਾਂ ਉਸ ਇਵੈਂਟ 'ਤੇ ਆਪਣੀ ਪਤੰਗਾਂ ਦੇ ਜ਼ਰੀਏ ਲੋਕਾਂ ਨੂੰ ਜ਼ਰੂਰ ਵਧਾਈ ਦਿੰਦੇ ਨੇ ਤੇ ਇਸ ਵਾਰ ਉਹਨਾਂ ਨੇ ਨਵੇਂ ਸਾਲ ਦੀ ਵਧਾਈ ਜਿਹੜੀ ਕਿ ਆਪਣੀਆਂ ਖੂਬਸੂਰਤ ਪਤੰਗਾਂ ਦੇ ਜ਼ਰੀਏ ਜਿਹੜੀ ਕਿ ਲੋਕਾਂ ਨੂੰ ਦਿੱਤੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।